I'm into education from the last three decades. So I'm thankful to
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਗੱਲ ਸਾਰਿਆਂ ਨੂੰ ਤੇ ਮੇਰਾ ਨਾਮ ਡਾਕਟਰ ਹਰਸ਼ ਸਦਾਵਰਤੀ, ਵਾਈਸ ਚਾਂਸਲਰ, ਦੇਸ਼ ਭਗਤ ਯੂਨੀਵਰਸਿਟੀ, ਤੇ ਮੇਰੇ ਨਾਲ ਮਿਸਟਰ ਅਮਿਤ ਕੁਕਰੇਜਾ, O S D to President, and ਐਡੂਵੈਨਗਾਰਡ ਤੋਂ ਮਿਸਟਰ ਮੋਹਿਤ। ਤੇ ਇੱਥੇ ਆਉਣ ਦਾ ਪਰਪਸ ਸੀਗਾ ਕਿ ਦੇਸ਼ ਭਗਤ ਯੂਨੀਵਰਸਿਟੀ ਜਿਹੜੀ ਨੈਕ A+ ਐਕ੍ਰੈਡਿਟਡ ਯੂਨੀਵਰਸਿਟੀ ਹੈ, ਅਸੀਂ I C C centre, D B U I C C centre ਇੱਥੇ ਐਸਟੈਬਲਿਸ਼ ਕੀਤਾ, ਇਨਫੋਰਮੇਸ਼ਨ ਕਾਉਂਸਲਿੰਗ ਸੈਂਟਰ ਜਿਹਨੂੰ ਕਹਿ ਸਕਦੇ ਹਾਂ, ਕਿ ਦੇਸ਼ ਭਗਤ ਯੂਨੀਵਰਸਿਟੀ ਨੇ ਆਪਣੇ ਜਿਹੜਾ ਵਾ ਦਾਇਰਾ, ਆਪਣਾ wings we have spread across the globe। ਤੇ ਸਾਡੇ ਰੈਗੂਲਰ ਪ੍ਰੋਗਰਾਮ ਜਿਹੜੇ ਡਿਪਲੋਮਾ ਤੋਂ ਪੀਐਚਡੀ ਡੇਢ ਸੌ ਤੋਂ ਉੱਪਰ ਕੋਰਸ ਚੱਲ ਰਹੇ ਆ। ਇਹਦੇ ਨਾਲ ਸਾਨੂੰ online program, U G C accredited open distance learning program ਵੀ ਮਿਲਿਆ। ਤੇ D B U Americas ਸਾਡਾ ਇੱਕ ਵੈਂਚਰ ਹੈ, ਨਾਰਥ ਅਮਰੀਕਾ ਦੇ ਵਿੱਚ ਅਸੀਂ M B B S provide ਕਰ ਰਹੇ ਹਾਂ। ਇਹ ਸਾਰੇ ਪ੍ਰੋਗਰਾਮਸ ਦੀ ਜਿਹੜੀ ਕਾਉਂਸਲਿੰਗ ਹੈ ਔਰ ਉਹਨਾਂ ਨੂੰ ਗਾਈਡੈਂਸ ਸਟੂਡੈਂਟ ਨੂੰ ਦੇਣਾ, ਤਾਂ ਕਿ ਉਹ ਜੋ ਫਿਊਚਰ ਬਣਾਉਣਾ ਚਾਹੁੰਦੇ ਹੈ, ਉਹਨਾਂ ਨੂੰ ਹਰ ਤਰ੍ਹਾਂ ਦੀ ਗਾਈਡੈਂਸ ਯੂਨੀਵਰਸਿਟੀ ਦੀ ਇਹ ਸੈਂਟਰ ਤੋਂ ਮਿਲ ਸਕੇ। ਤਾਂ ਉਹਦੇ ਲਈ ਅਸੀਂ ਅ, ਇਕੱਠੇ ਅੱਜ we have joined hands together with ਐਜੂਵੈਨਗਾਰਡ। ਦੇਖੋ ਜੀ, ਆਪਣਾ ਆਨਲਾਈਨ ਪ੍ਰੋਗਰਾਮ, ਜਿਹੜੇ ਵੀ ਪ੍ਰੋਗਰਾਮਸ ਹੋਣਗੇ, ਇਹ ਸਰ ਪ੍ਰੋਗਰਾਮਸ ਦੀ ਜਿਹੜੀ ਗਾਈਡੈਂਸ ਤੇ ਕਾਉਂਸਲਿੰਗ ਇਹ ਪ੍ਰੋਵਾਈਡ ਹੋਊਗੀ। ਪ੍ਰੋਗਰਾਮਸ ਤਾਂ ਯੂਨੀਵਰਸਿਟੀ ਦੇ ਵਿੱਚ ਹੀ ਚੱਲਣਗੇ ਸਾਰੇ ਪ੍ਰੋਗਰਾਮਸ। ਜਾਂ ਆਪਣਾ ਇਹ ਦਾਖਲੇ ਲਈ ਕਹਿ ਸਕਦੇ ਹਾਂ ਆਪਾਂ, ਸਟੂਡੈਂਟ ਨੂੰ ਅੱਜ ਕੱਲ੍ਹ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਕੀ ਆ ਰਹੀ ਹੈ ਕਿ ਬੱਚਾ ਬਹੁਤ ਤਰ੍ਹਾਂ ਦੇ ਫੀਲਡ ਵਿੱਚ ਪੈਸ਼ਨੇਟ ਹੈ, ਉਹਨੂੰ ਗਾਈਡੈਂਸ ਪ੍ਰੋਪਰ ਨਹੀਂ ਮਿਲਦੀ ਕਿ ਕਿੱਥੇ ਪੜ੍ਹਿਆ ਜਾਵੇ, ਕਿਉਂਕਿ ਅਸੀਂ ਦੇਖਦੇ ਹਾਂ ਕਿ ਬਹੁਤ ਤਰ੍ਹਾਂ ਸੁਣਦੇ ਵੀ ਹਾਂ ਕਿ ਬੱਚੇ ਨੇ ਗਲਤ ਫੀਲਡ ਚੂਜ਼ ਕਰ ਲਿਆ, ਉਹਦਾ ਪੈਸ਼ਨ ਵੀ ਨਹੀਂ ਸੀਗਾ, ਜਾਂ ਪੀਅਰ ਪ੍ਰੈਸ਼ਰ ਕਹਿ ਲਓ, ਉਹ ਦੋਸਤਾਂ ਨੇ ਕਹਿਤਾ, ਤਾਂ ਉਹਦਾ ਕੋਈ ਜੋ ਵਿਜ਼ਨ ਜਾਂ ਗੋਲ ਸੀ ਉਹ ਪੂਰਾ ਨਹੀਂ ਕਰ ਸਕਿਆ। ਤਾਂ ਆਈਸੀਸੀ ਸੈਂਟਰ ਦਾ ਮੇਨ ਇਹ as a corporate social responsibility initiative ਲੈ ਖੋਲ੍ਹਿਆ। ਔਰ ਅਸੀਂ ਤਾਂ ਖੋਲ੍ਹਿਆ ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਐਜੂਵੈਨਗਾਰਡ ਜਿਹੜੇ ਹੈ ਕੰਪਨੀ ਹੈ, ਇਹਨਾਂ ਦੀ ਆਪਣੀ ਬਹੁਤ ਲੈਗੇਸੀ ਹੈ, ਬਹੁਤ ਪੁਰਾਣੀ। ਇਹ ਬਹੁਤ ਟਰੂ ਅਕੈਡਮੀਸ਼ੀਅਨ ਹੈਗੇ ਹੈ ਔਰ ਖੁਦ ਵੀ ਜਿਹਨੂੰ ਕਹਿੰਦੇ ਐਜੂਕੇਸ਼ਨਿਸਟ ਹੈ, ਤਾਂ ਉਹਨਾਂ ਨੂੰ ਪਤਾ ਹੈ ਕਿ ਸਟੂਡੈਂਟ ਨੂੰ ਕਿੱਦਾਂ ਗਾਈਡ ਕੀਤਾ ਜਾ ਸਕਦਾ ਹੈ। ਤਾਂ ਅਸੀਂ ਸੈਂਟਰ ਖੋਲ੍ਹਣ ਦਾ ਮੇਨ ਸਾਡਾ ਇੱਥੇ ਮੋਟਿਵ ਇਹੀ ਸੀਗਾ ਕਿ ਪਠਾਨਕੋਟ ਜਾਂ ਇਹਦੇ ਆਸ-ਪਾਸ ਜਿਹੜੇ ਇਲਾਕੇ ਹੈ, ਸਟੂਡੈਂਟ ਹਰ ਪੜ੍ਹਨਾ ਚਾਹੁੰਦਾ ਵਾ, ਹਰ ਬੱਚਾ ਬਾਹਰ ਜਾ ਰਿਹਾ ਵਾ, ਪੰਜਾਬ ਵੀ ਪੜ੍ਹ ਰਿਹਾ, ਪੰਜਾਬ ਤੋਂ ਬਾਹਰ ਵੀ ਜਾ ਰਿਹਾ। ਤਾਂ ਜੋ ਬੱਚਾ ਜਿਹੋ ਜਿਹੀ ਐਜੂਕੇਸ਼ਨ ਲੈਣਾ ਚਾਹੁੰਦਾ ਵਾ, ਜਿਹੜੀ ਖਾਸ ਕਰ ਏ ਪਲੱਸ ਯੂਨੀਵਰਸਿਟੀ 'ਚ, ਔਰ ਸਾਡੇ ਕੋਲ ਹਰ ਤਰ੍ਹਾਂ ਦੇ fields, Ayurveda, dental, nursing, pharmaceutical, paramedical ਤੋਂ ਲੈ ਕੇ ਐਮਬੀਬੀਐਸ ਅਬਰੋਡ, ਇੱਥੇ ਇੰਜੀਨੀਅਰਿੰਗ, ਮੈਨੇਜਮੈਂਟ, ਸੋਸ਼ਲ ਸਾਇੰਸ, ਹਰ ਤਰ੍ਹਾਂ ਦੇ ਪ੍ਰੋਗਰਾਮਸ ਅਵੇਲੇਬਲ ਹੈ। ਤਾਂ ਔਰ ਆਨਲਾਈਨ ਤੇ ਓਪਨ ਡਿਸਟੈਂਸ ਲਰਨਿੰਗ ਵੀ ਆ ਗਿਆ। ਤਾਂ ਬੱਚੇ ਨੂੰ ਪੂਰੀ ਤਰ੍ਹਾਂ ਨਾਲ ਹਰ ਤਰ੍ਹਾਂ ਦੀ ਉਹਨਾਂ ਨੂੰ ਇੱਕ ਤਰ੍ਹਾਂ ਦੀ ਜਾਣਕਾਰੀ ਦਿੱਤੀ ਜਾਵੇ, ਇੱਕ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਵੇ ਕਿ ਆਹ ਪ੍ਰੋਗਰਾਮ ਦਾ ਫਿਊਚਰ ਦੇ ਵਿੱਚ ਆਹ ਬੈਨੀਫਿਟ ਹੈ ਤੁਹਾਡੇ ਕਰੀਅਰ ਲਈ। ਤਾਂ ਉਹਦੇ ਲਈ ਅਸੀਂ ਸੈਂਟਰ ਸਟਾਰਟ ਕੀਤਾ।
ਸਰ ਨੇ ਬੜਾ ਅੱਛੇ ਤਰੀਕੇ ਨਾਲ ਐਕਸਪਲੇਨ ਕੀਤਾ ਹੈ। ਇੱਕ ਤੇ ਸਟੂਡੈਂਟਸ ਨੂੰ ਜਿਹੜੀ ਨੈਕ A+ ਐਕ੍ਰੈਡਿਟਡ ਯੂਨੀਵਰਸਿਟੀ ਤੋਂ ਡਿਗਰੀ ਕਰਨ ਦਾ ਮੌਕਾ ਮਿਲੇਗਾ ਔਰ ਬੱਚੇ ਨੂੰ ਕਾਉਂਸਲਿੰਗ ਕਰਨ ਲੈਣ ਦੇ ਲਈ ਯੂਨੀਵਰਸਿਟੀ ਵਿਜ਼ਿਟ ਨਹੀਂ ਕਰਨਾ ਪਏਗਾ। ਲੋਕਲ ਜਿਹੜਾ ਸੈਂਟਰ ਹੈਗਾ, ਉਹਦੇ ਜਿਹੜੇ ਕਾਉਂਸਲਰਸ ਅਵੇਲੇਬਲ ਹੋਣਗੇ, ਜਿਨ੍ਹਾਂ ਨੂੰ ਯੂਨੀਵਰਸਿਟੀ ਟ੍ਰੇਨ ਕਰੇਗੀ ਔਰ ਬੱਚੇ ਦੇ ਲਈ ਕਿਹੜਾ ਫੀਲਡ ਬੈਟਰ ਹੋਏਗਾ ਉਹਦੇ, ਮਤਲਬ ਸਪੋਜ਼ ਪਲੱਸ ਟੂ ਤੋਂ ਬਾਅਦ ਕਿਸੇ ਬੱਚੇ ਨੇ ਜਾਣਾ ਹੈ, ਉਹਦੇ ਲਈ ਕਿਹੜਾ ਫੀਲਡ ਬੈਟਰ ਹੈ ਜਿਹੜਾ ਉਹਨੂੰ ਅੱਛੀ ਜੌਬ ਪਲੇਸਮੈਂਟ ਦੇ ਸਕਦਾ ਹੈ। ਉਹ ਸਾਰੀਆਂ ਚੀਜ਼ਾਂ ਦੀ ਗਾਈਡੈਂਸ ਦੇ ਲਈ ਟ੍ਰੇਨਿੰਗ ਜਿਹੜੀ ਹੈ ਕਾਉਂਸਲਰ ਨੂੰ ਯੂਨੀਵਰਸਿਟੀ ਵੱਲੋਂ ਦਿੱਤੀ ਜਾਏਗੀ। ਉਹ ਸੇਮ ਉਸੇ ਪੈਟਰਨ ਤੇ ਯੂਨੀਵਰਸਿਟੀ ਜਿਹੜੇ ਸਾਡੇ ਕਾਉਂਸਲਰਸ ਲੋਕਲ ਹੋਣਗੇ, ਉਹ ਬੱਚਿਆਂ ਨੂੰ ਗਾਈਡ ਕਰਨਗੇ ਤਾਂ ਕਿ ਬੱਚੇ ਇੱਕ ਬੈਟਰ ਕੈਰੀਅਰ ਨੂੰ ਚੂਜ਼ ਕਰ ਸਕਣ।